ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਤੀਨੋ ਘਟੋ ਕਲੂ ਮੈਂ ਸਾਕਾ ਧਰਮਹਿਤ ਸਾਕਾ ਜਨ ਕੀ ਆਸ਼ੀਸ਼ ਦੀ ਆਪਰ ਸਿਰ ਨਾ ਦੀਆ ਅੱਜ ਸਮੁੱਚਾਈ ਸਿੱਖ ਜਗਤ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਛੇਹ ਬਹਤਰ ਪਾਤਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਤਿੰਨਾਂ ਦੇ 350 ਸਾਲਾਂ ਅਸ਼ੀਸ਼ ਦੀ ਸ਼ਤਾਬਦੀ ਨੂੰ ਮਨਾ ਰਿਆ ਉਥੇ ਨਾਲ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅਮਰਖ ਦੇ ਰਾਤੇ ਦਿਨਾਂ ਦੇ 350 ਸਾਲਾ ਗੁਰਿਆਈੁਰਬ ਨੂੰ ਮਨਾ ਰਿਆ ਪਿਛਲੇ ਦਿਨੀ ਆਪਾਂ ਇੱਕ ਅਪੀਲ ਜਾਰੀ ਕੀਤੀ ਸੀ ਕਿ ਅਸੀਂ ਆਪਣੀ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨਾ ਕਿਉਂਕਿ ਸ਼ਹਾਦਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਬਖਸ਼ਾ ਕਰਦੀਆਂ ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ ਉਹਦੇ ਤੋਂ ਬਾਅਦ ਹੀ 1999 ਦੇ ਵਿੱਚ ਗੁਰੂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਅੱਜ ਵੀ ਖਾਲਸਾ ਹੀ ਸੋਚਦਾ ਚੜ੍ਹਦੀ ਕਲਾ ਦਾ ਪ੍ਰਕਟਾਵਾ ਕਰਨ ਦੀ ਲੋੜ ਆ ਤੋਂ ਅਪੀਲ ਕੀਤੀ ਗਈ ਸੀ ਕਿ ਅਸੀਂ ਆਪੋ ਆਪਣੇ ਘਰਾਂ ਦੇ ਉੱਤੇ ਵਪਾਰਕ ਅਦਾਰਿਆਂ ਤੇ ਜੋ ਕੌਮੀ ਨਿਸ਼ਾਨ ਆ ਸਾਡੇ ਇਹਨਾਂ ਨੂੰ ਚਲਾਈਏ ਤਾਂ ਅੱਜ ਅਸੀਂ ਇੱਥੇ ਅਨੰਦਪੁਰ ਸਾਹਿਬ ਵੀ ਇਹ ਜੋ ਤਖਤ ਸ਼੍ਰੀ ਕੇਸਬੜ ਸਾਹਿਬ ਦੇ ਨੇੜੇ ਰਹਿਸ਼ਾ ਜਾਂ ਕੁਛ ਦਫ਼ਤਰ ਆ ਇੱਥੇ ਜੋ ਇਹ ਨਿਸ਼ਾਨ ਸਾਹਿਬ ਆ ਸਾਡੇ ਕੌਮੀ ਝੰਡੇ ਇਹਨਾਂ ਨੂੰ ਚਲਾਇਆ ਗਿਆ ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਦੇ ਆਂ ਆਪੋ ਆਪਣੇ ਘਰਾਂ ਤੇ ਵਪਾਰਕ ਤਾਰਿਆਂ ਤੇ ਇਹ ਜੋ ਕੌਮੀ ਨਿਸ਼ਾਨ ਸਾਹਿਬ ਆ ਇਹਨਾਂ ਨੂੰ ਆਪਾਂ ਚੁਲਾਈਏ ਆਪੋ ਆਪਣੇ ਸਾਧਨਾ ਤੇ ਇਹ ਨਿਸ਼ਾਨ ਲਗਾ ਕੇ ਆਪਾਂ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਆਈਏ ਚੜ੍ਹਦੀ ਕਲਾ ਦੇ ਨਾਲ ਆਈਏ ਇੱਥੇ ਕਾਫੀ ਰੌਣਕਾਂ ਲੱਗੀਆਂ ਵਾ ਆਨੰਦਪੁਰ ਸਾਹਿਬ ਖਾਲਸੇ ਦਾ ਵਾ ਖਾਲਸੇ ਦਾ ਇੱਥੇ ਜਨਮ ਹੋਇਆ ਵਾ ਇਹ ਆਪਣਾ ਘਰ ਵਾ ਆਪਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੇ ਘਰੇ ਆਈਏ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਣ ਕੇ ਆਪਾਂ ਸਜਦਾ ਕਰੀਏ ਮੈਂ ਇਹ ਵਿਸ਼ੇਸ਼ ਅਪੀਲ ਸਮੁੱਚੀ ਕੌਮ ਨੂੰ ਕਰਦਾ ਕਿ ਹਰ ਘਰ ਤੇ ਹਰ ਵਪਾਰਕ ਦਰ ਤੇ ਸਾਡਾ ਕੌਮੀ ਨਿਸ਼ਾਨ ਦਿਸਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਤੀਨੋ ਵੱਡੋ ਕਲੂ ਮੈ ਸਾਕਾ ਧਰਮਹਿਤ ਸਾਕਾ ਜਨ ਕੀ ਆਸ਼ੀਸ਼ ਦੀ ਆਪਰ ਸਿਰ ਨਾ ਦੀਆ ਅੱਜ ਸਮੁੱਚਾਈ ਸਿੱਖ ਜਗਤ ਨੌਵੇਂ ਪਾਤਸ਼ਾਹ ਧਰਮ ਦੀ ਚਾਤਰ ਗੁਰੂ ਛੇਹ 72 ਪਾਤਸ਼ਾਹ ਜੀ ਭੈਮਤੀ ਦਾਸ ਜੀ ਭੈ ਸਤੀ ਦਾਸ ਜੀ ਅਤੇ ਭੈ ਦਿਆਲਾ ਜੀ ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾ ਰਿਆ ਉਥੇ ਨਾਲ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ ਅਮਰਖ ਦੇ ਰਾਤੇ ਦਿਨਾਂ ਦੇ 350 ਸਾਲਾ ਗੁਰਿਆਈੁਰਬ ਨੂੰ ਮਨਾ ਰਿਆ ਪਿਛਲੇ ਦਿਨੀ ਆਪਾਂ ਇੱਕ ਅਪੀਲ ਜਾਰੀ ਕੀਤੀ ਸੀ ਕਿ ਅਸੀਂ ਆਪਣੀ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਨਾ ਕਿਉਂਕਿ ਸ਼ਹਾਦਤਾਂ ਹਮੇਸ਼ਾ ਹੀ ਚੜ੍ਹਦੀ ਕਲਾ ਪੈਦਾ ਕਰਦੀਆਂ ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ ਉਹਦੇ ਤੋਂ ਬਾਅਦ ਹੀ 1999 ਦੇ ਵਿੱਚ ਗੁਰੂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਅੱਜ ਵੀ ਖਾਲਸਾ ਹੀ ਸੋਚਦਾ ਚੜ੍ਹਦੀ ਕਲਾ ਦਾ ਪ੍ਰਕਟਾਵਾ ਕਰਨ ਦੀ ਲੋੜ ਆ ਤੋਂ ਅਪੀਲ ਕੀਤੀ ਗਈ ਸੀ ਕਿ ਅਸੀਂ ਆਪੋ ਆਪਣੇ ਘਰਾਂ ਦੇ ਉੱਤੇ ਵਪਾਰਕ ਧਾਰੀਆਂ ਤੇ ਜੋ ਕੌਮੀ ਨਿਸ਼ਾਨ ਆ ਸਾਡੇ ਇਹਨਾਂ ਨੂੰ ਚਲਾਈਏ ਤਾਂ ਅੱਜ ਅਸੀਂ ਇੱਥੇ ਅਨੰਦਪੁਰ ਸਾਹਿਬ ਵੀ ਇਹ ਜੋ ਤਖਤ ਸ਼੍ਰੀ ਕੇਸਬੜ ਸਾਹਿਬ ਦੇ ਨੇੜੇ ਰਹਿਸ਼ਾ ਜਾਂ ਕੋਸ਼ ਦਫ਼ਤਰ ਆ ਇੱਥੇ ਜੋ ਇਹ ਨਿਸ਼ਾਨ ਸਾਹਿਬ ਆ ਸਾਡੇ ਕੌਮੀ ਝੰਡੇ ਇਹਨਾਂ ਨੂੰ ਚਲਾਇਆ ਗਿਆ ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰਦੇ ਆਂ ਆਪੋ ਆਪਣੇ ਘਰਾਂ ਤੇ ਵਪਾਰਕਦਾਰੀਆਂ ਤੇ ਇਹ ਜੋ ਕੌਮੀ ਨਿਸ਼ਾਨ ਸਾਹਿਬ ਆ ਇਹਨਾਂ ਨੂੰ ਆਪਾਂ ਚੁਲਾਈਏ ਆਪੋ ਆਪਣੇ ਸਾਧਨਾ ਤੇ ਇਹ ਨਿਸ਼ਾਨ ਲਗਾ ਕੇ ਆਪਾਂ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਆਈਏ ਚੜ੍ਹਦੀ ਕਲਾ ਦੇ ਨਾਲ ਆਈਏ ਇੱਥੇ ਕਾਫੀ ਰੌਣਕਾਂ ਲੱਗਦੀਆਂ ਵਾਂ ਆਨੰਦਪੁਰ ਸਾਹਿਬ ਖਾਲਸੇ ਦਾ ਵਾ ਖਾਲਸੇ ਦਾ ਇੱਥੇ ਜਨਮ ਹੋਇਆ ਵਾ ਇਹ ਆਪਣਾ ਘਰ ਵਾ ਆਪਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੇ ਘਰੇ ਆਈਏ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਣ ਕੇ ਆਪਾਂ ਸਜਦਾ ਕਰੀਏ ਮੈਂ ਇਹ ਵਿਸ਼ੇਸ਼ ਅਪੀਲ ਸਮੁੱਚੀ ਕੌਮ ਨੂੰ ਕਰਦਾ ਕਿ ਹਰ ਘਰ ਤੇ ਹਰ ਵਪਾਰਕ ਦਾਰੇ ਤੇ ਸਾਡਾ ਕੌਮੀ ਨਿਸ਼ਾਨ ਦਿਸਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ